ਸੱਪ 'ਚ ਇੱਕ ਸੱਸਾ ਹੁੰਦਾ ਤੇ ਸੱਸ 'ਚ ਦੋ। ਸੱਪ ਨਾਲੋਂ ਵੱਧ ਜ਼ਹਿਰ ਆ ਮੇਰੇ 'ਚ, ਤੇਰਾ ਕੀ ਬਣੂਗਾ?
ਜਿਹੜਾ ਇੱਕ ਨੂੰਹ ਸੱਸ ਦਾ ਰਿਸ਼ਤਾ ਬੜਾ ਕਹਿੰਦੇ ਕਿ ਬੜਾ ਲੜਾਈ ਝਗੜੇ ਵਾਲਾ ਹੁੰਦਾ ਜਾਂ ਨੋਕ ਝੋਕ ਵਾਲਾ ਹੁੰਦਾ, ਉਹ ਤਾਂ ਚਲੋ ਇੱਕ ਹਰ ਘਰ ਦੀ ਕਹਾਣੀ ਹੈ। ਅਸੀਂ ਉਹੀ ਦਿਖਾਇਆ ਵੀ ਕਿਵੇਂ ਉਹਨਾਂ ਨੂੰ ਤੁਸੀਂ ਠੀਕ ਕਰ ਸਕਦੇ ਆ।
ਇਹ ਲੱਗਦਾ ਨਹੀਂ ਵੀ ਜਿਵੇਂ ਨੂੰਹ ਸੱਸ ਦੇ ਰਿਸ਼ਤੇ ਵਿੱਚ ਮੁੰਡਾ ਜਿਹੜਾ ਅਹਿਮ ਰੋਲ ਹੁੰਦਾ ਵਾ, ਉਹ ਜੇ ਮਾਂ ਦੀ ਗੱਲ ਕਰਦਾ ਤੇ ਮਾਂ ਤੋਂ ਬੁਰਾ ਬਣਦਾ, ਜੇ ਉਹ ਘਰ ਦੀ ਦੀ ਗੱਲ ਕਰਦਾ, ਘਰ ਦੀ ਤੋਂ ਬੁਰਾ ਬਣਦਾ, ਕਿ ਲੱਗਦਾ ਨਹੀਂ ਦੋਵਾਂ ਵਿੱਚ ਫਸ ਜਾਂਦਾ ਇਹ ਮੁੰਡਾ?
ਇਹ ਤਾਂ ਉਹ ਲੜਾਈ ਹੈ ਜਿਹੜੀ ਯੁੱਗਾਂ ਤੋਂ ਚੱਲ ਰਹੀ ਹੈ ਤੇ ਯੁੱਗਾਂ ਤੱਕ ਮੈਨੂੰ ਲੱਗਦਾ ਚੱਲਦੀ ਰਹੇਗੀ, ਕਿਉਂਕਿ ਭਾਵੇਂ ਅਸੀਂ ਜਿੰਨੇ ਮਰਜ਼ੀ ਐਜੂਕੇਟਡ ਹੋ ਜਾਈਏ, ਭਾਵੇਂ ਅਸੀਂ ਜਿੰਨੇ ਮਰਜ਼ੀ ਮੋਹ ਪਿਆਰ ਕਰਨ ਵਾਲੀਆਂ ਸੱਸਾਂ ਬਣ ਜਾਈਏ, ਪਰ ਫਿਰ ਵੀ ਇਹ ਕੋਈ ਗਰੰਟੀ ਨਹੀਂ ਹੈਗੀ ਕਿ ਤੁਹਾਨੂੰ ਨੂੰਹਾਂ ਵੀ ਓਨਾ ਹੀ ਪਿਆਰ ਕਰਨ ਵਾਲੀਆਂ ਮਿਲਣਗੀਆਂ। ਮੈਨੂੰ ਲੱਗਦਾ ਕੁਛ ਨਾ ਰਿਸ਼ਤਿਆਂ ਨੂੰ ਲੈ ਕੇ ਸਾਡੇ ਧਾਰਨਾਵਾਂ ਹੀ ਬਣ ਗਈਆਂ ਕਿ ਜੇ ਕੋਈ ਜੀਜਾ ਤੇ ਮਤਲਬ ਇਹਨੇ ਸਿਆਪਾ ਪਾਉਣਾ ਹੀ ਪਾਉਣਾ, ਜੇ ਫੁੱਫੜ ਆ ਤੇ ਇਹਨੇ ਪਰੇਸ਼ਾਨ ਕਰਨੋਂ ਨਹੀਂ ਹਟਣਾ, ਇਹਨੇ ਸਿਫਾਰਸ਼ਾਂ ਕਰਨੋਂ ਨਹੀਂ ਹਟਣਾ, ਹੈ ਨਾ? ਜੇ ਦਰਾਣੀ ਜਠਾਣੀ ਆ ਤੇ ਇਹਨਾਂ ਨੇ ਮਤਲਬ ਲੜਨਾ ਹੀ ਲੜਨਾ।
ਦੇਖੋ ਜੀ, ਪਾਰਟ 1 'ਚ ਮੈਂ ਬੜੀ ਸਾਊ ਜਿਹੀ ਨੂੰਹ ਬਣ ਕੇ ਆਈ ਸੀ ਤੇ ਜਦੋਂ ਮੈਂ ਘਰ 'ਚ ਆਈ, 1.5-2 ਸਾਲ ਰਹੀ, ਮੈਂ ਦੇਖਿਆ ਕਿ ਮੇਰੀ ਸੱਸ ਤਾਂ ਬੜੀ ਕਪੱਤੀ ਹੈ। ਫਿਰ ਮੈਂ ਵੀ ਪਾਰਟ 2 'ਚ ਆਪਣੇ ਰੰਗ ਢੰਗ ਬਦਲ ਲਏ ਤੇ ਆਪਣੀ ਸੱਸ ਨੂੰ ਹੁਣ ਪੂਰੀ ਟੱਕਰ ਦੇ ਰਹੀ ਹਾਂ।
ਪਰੀਆਂ ਦੇ ਦੇਸੋਂ ਆਈ ਏ, ਪਰੀਆਂ ਦੀ ਰਾਣੀਏ ਨੀ, ਰਾਜਕੁਮਾਰ ਆਇਆ ਵਿਆਹੁਣ ਲਈ, ਤੂੰ ਬਲਾ ਦੀ ਸੋਹਣੀ ਹਾਏ ਨੀ, ਤੇਰਾ ਕੋਈ ਤੋੜ ਹੈ ਨੀ, ਤੈਨੂੰ ਚੰਨ ਤਾਰੇ ਆਪ ਆਏ ਸਜਾਉਣ ਲਈ।
ਮਾਵਾਂ ਨੂੰ ਸਭ ਤੋਂ ਵੱਡਾ ਰੋਲ ਅਦਾ ਕਰਨਾ ਚਾਹੀਦਾ, ਹਰ ਰਿਸ਼ਤੇ ਨੂੰ ਉਹਦੀ ਥਾਂ ਦੇਣੀ ਚਾਹੀਦੀ ਹੈ, ਪਿਆਰ ਸਤਿਕਾਰ ਸ਼ੁਰੂ ਤੋਂ ਬਚਪਨ ਤੋਂ ਹੀ ਨਿਆਣਿਆਂ ਨੂੰ ਆਪਾਂ ਇਹ ਚੀਜ਼ਾਂ ਸਿਖਾਵਾਂਗੇ ਨਾ, ਤੇ ਫਿਰ ਵੱਡਿਆਂ ਹੁੰਦਿਆਂ ਹੁੰਦਿਆਂ ਉਹ ਗਰੋ ਨਹੀਂ ਹੋਣਗੀਆਂ ਉਹਨਾਂ ਦੇ ਅੰਦਰ। ਅਸੀਂ ਜੁਆਇੰਟ ਫੈਮਿਲੀ ਵਾਲਾ ਕਲਚਰ ਚੋਂ ਆਏ ਹਾਂ, ਤਾਂ ਹੁਣ ਗਾਂਹ ਜਾ ਕੇ ਕੀ ਰਹਿ ਗਿਆ, ਦੋ ਦੋ ਤਿੰਨ ਤਿੰਨ ਜੀ ਆ ਘਰਾਂ ਦੇ ਵਿੱਚ। ਰਿਸ਼ਤੇ ਤਾਂ ਸਾਰੇ ਹੋਣੇ ਚਾਹੀਦੇ। ਹੁਣ ਕਿੰਨੀ ਵੱਡੀ ਇਹ ਮਿਸਟੇਕ ਹੋਊਗੀ ਕਿ ਜੇ ਜਿਨ੍ਹਾਂ ਦਾ ਇੱਕੋ ਪੁੱਤ ਆ, ਉਹਨਾਂ ਦੀ ਕੋਈ ਭੂਆ ਹੀ ਨਹੀਂ ਹੋਣੀ ਨਿਆਣਿਆਂ ਦੀ। ਨਾਨਕੇ ਕਿੱਥੇ ਜਾਇਆ ਕਰਨਗੇ ਨਿਆਣੇ, ਭੂਆ ਪਿੰਡ ਕਿੱਥੇ ਜਾਇਆ ਕਰਨਗੇ ਨਿਆਣੇ? ਕਿੰਨੀਆਂ ਚੀਜ਼ਾਂ ਅਸੀਂ ਗਵਾ ਰਹੇ ਹਾਂ।
ਤੇ ਅਸਲ 'ਚ ਵੀ ਇਸ ਤਰ੍ਹਾਂ ਦਾ ਸੁਭਾਅ ਹੈ ਕਿ ਜਾਂ ਕਰੈਕਟਰ ਵਿੱਚ ਇਸ ਤਰ੍ਹਾਂ ਦਾ ਰੋਲ ਆਉਂਦੀ ਸਾਹਮਣੇ?
ਤੁਹਾਨੂੰ ਕੀ ਲੱਗਦਾ?
ਪਤਾ ਨਹੀਂ, ਮੈਨੂੰ ਵੀ ਡਰ ਲੱਗਦਾ ਜੀ ਲੱਗ।
ਮੇਰੇ ਵੱਲ ਵੇਖ ਕੇ ਹਰ ਬਹੁਤ ਸਾਰੇ ਲੋਕ ਇਹ ਕਹਿੰਦੇ ਕਿ ਉਹਨਾਂ ਨੂੰ ਡਰ ਲੱਗਦਾ, ਪਰ ਮੈਂ ਬਿਲਕੁਲ ਵੀ ਉਂਝ ਦੀ ਨਹੀਂ ਆ ਜੀ, ਉਹ ਤੇ ਕਿਰਦਾਰ ਹੁੰਦੇ ਨੇ, ਹੈ ਨਾ।
ਕੋਈ ਤੁਹਾਡੀ ਵੀ ਇੱਕ ਸੱਸ ਹੈਗੀ ਹੈ ਆਪਣੀ, ਅਸੀਂ ਦੇਖਿਆ ਉਹਦਾ ਵੀ ਤੁਹਾਡੇ ਤੇ ਕਿੰਨਾ ਸਦਕ, ਤੁਸੀਂ ਵੀ ਨੂੰਹ ਸੀ, ਤੁਹਾਡੇ ਤੇ ਕਿੰਨਾ ਕੱਪੜ ਕੀਤੀ ਸੀ, ਤੁਹਾਡੇ ਦਾ ਕਿੰਨਾ ਆਪਸ 'ਚ ਲੜਾਈ ਰਹੀ?
ਨਹੀਂ, ਕਦੀ ਵੀ ਨਹੀਂ। ਮੇਰੇ ਮਦਰ ਇਨ ਲਾ ਕਦੀ ਵੀ ਨਹੀਂ ਸੀ ਮੇਰੇ ਨਾਲ ਲੜੇ, ਤੇ ਮਤਲਬ ਉਹ ਮੈਨੂੰ ਇੰਨਾ ਜ਼ਿਆਦਾ ਪਿਆਰ ਕਰਨ ਲੱਗ ਪਏ ਸੀ ਵੀ ਆਪਣੇ ਮੁੰਡੇ ਨੂੰ ਵੀ ਨਹੀਂ ਸੀ ਓਨਾ ਕਰਦੇ। ਕਿ ਤੁਸੀਂ ਇਹ ਦੇਖੋ, ਜਿਵੇਂ ਮੈਂ 15 ਦਿਨਾਂ ਬਾਅਦ, 20 ਦਿਨਾਂ ਬਾਅਦ ਪਿੰਡ ਜਾਣਾ, ਉਹਨਾਂ ਨੇ ਪੇਟੀ 'ਚ ਪੈਸੇ ਰੱਖੇ ਹੁੰਦੇ ਸੀ ਤੇ ਉਹਨਾਂ ਨੇ ਆਪਣੇ ਮੁੰਡੇ ਨੂੰ ਵੇਖਣਾ, ਜਦੋਂ ਉਹ ਬਾਹਰ ਚਲਾ ਗਿਆ ਨਾ, ਫਿਰ ਉਹਨਾਂ ਨੇ ਪੇਟੀ ਖੋਲ੍ਹਣੀ, ਫਿਰ ਉਹਨੇ ਕਹਿਣਾ, "ਇੱਧਰ ਆ, ਮੈਨੂੰ ਨਾ ਵੱਖ ਵੱਖ ਕਰ ਦੇ, ਆਹ ਮੈਂ ਦੁੱਧ ਵਾਲੇ ਦੇ ਦੇਣੇ ਆ, ਮੈਂ ਰਾਸ਼ਨ ਵਾਲੇ ਦੇ ਦੇਣੇ ਈ, ਆਹ ਮੈਂ ਫਲਾਨੇ ਦੇ ਦੇਣੇ ਈ, ਹੈ ਨਾ, ਇਹ ਵੱਖ ਵੱਖ ਕਰਕੇ ਨਾ ਮੈਨੂੰ ਦੇ ਦੇ।" ਤੇ ਜੇ ਕਿਸੇ ਨੇ ਆ ਜਾਣਾ, ਉਹਨਾਂ ਨੇ ਇੱਕਦਮ ਪੇਟੀ ਬੰਦ ਕਰਨੀ ਵੀ ਕੋਈ ਵੇਖ ਨਾ ਲਵੇ। ਤੇ ਮੇਰੇ ਹਸਬੈਂਡ ਨੇ ਕਹਿਣਾ ਵੀ ਇਹ ਤੇਰੀ ਧੀ ਆ ਕਿ ਤੇਰੀ ਨੂੰਹ ਆ, ਤੂੰ ਮੇਰੇ ਤੋਂ ਵੱਧ ਇਹਨੂੰ ਪਿਆਰ ਕਰਦੀ ਆ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ Central Punjab TV. ਨੀ ਮੈਂ ਸੱਸ ਕੁੱਟਣੀ 2 ਦੀ ਜਿਹੜੀ ਸਟਾਰ ਕਾਸਟ ਆ ਅੰਮ੍ਰਿਤਸਰ ਆਈ ਆ ਅਤੇ ਮਹਿਤਾਬ ਸਾਡੇ ਨਾਲ ਨੇ, ਗੱਲਬਾਤ ਕਰਾਂਗੇ ਮਹਿਤਾਬ ਜੀ ਨਾਲ। ਮਹਿਤਾਬ ਜੀ, ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਹੈ ਤੁਹਾਡਾ Central Punjab TV.
ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਬਹੁਤ ਪਿਆਰ।
ਤੇ ਮਹਿਤਾਬ ਜੀ, ਫਿਲਮ ਜਿਹੜੀ ਆ ਦੂਸਰੀ ਆਈ ਤੁਹਾਡੀ ਨੀ ਮੈਂ ਸੱਸ ਕੁੱਟਣੀ 2 ਬਣਾਈ ਆ, ਪਹਿਲੀ ਨਾਲ ਕਿੰਨਾ ਕੁ ਪਿਆਰ ਮਿਲਿਆ ਤੇ ਇਸ ਵਿੱਚ ਕਿੰਨਾ ਕੁ ਜਿਹੜੀ ਕੱਲ੍ਹ ਅੱਜ ਰਿਲੀਜ਼ ਹੋ ਗਈ ਆ, ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ ਤੇ ਕੀ ਤੁਹਾਡਾ ਵਿੱਚ ਅਹਿਮ ਰੋਲ ਰਿਹਾ?
ਹਾਂਜੀ, ਅਸੀਂ ਨੀ ਮੈਂ ਸੱਸ ਕੁੱਟਣੀ 2 ਪਹਿਲਾਂ 2 ਸਾਲ ਪਹਿਲਾਂ ਕੀਤੀ ਸੀ। ਇਹ ਹੁਣ ਬਹੁਤ ਪਿਆਰ ਮਿਲ ਰਿਹਾ, ਉਹਦੇ ਰਿਵਿਊਜ਼ ਦੇਖ ਰਹੇ ਹਾਂ ਤੇ ਬਹੁਤ ਚੰਗਾ ਲੱਗਦਾ ਜਦੋਂ ਤੁਸੀਂ ਚੰਗਾ ਸਿਨੇਮਾ ਪਿਆਰ ਕਰਦੇ ਹੋ। ਅਹਿਮ ਰੋਲ ਇਹ ਆ ਕਿ ਮੈਂ ਇੱਕ ਛੋਟੇ ਭਰਾ ਦਾ ਕਿਰਦਾਰ ਕਰ ਰਿਹਾ, ਮੇਰੇ ਤੋਂ ਵੱਡੇ ਘੁੱਗੀ ਭਾਜੀ ਨੇ। ਸੋ ਅਸੀਂ ਇਹ ਟਰਾਈ ਕੀਤੀ ਹੈ ਕਿ ਅਸੀਂ ਇੱਕ ਚੰਗੀ ਸੇਧ ਦੇ ਸਕੀਏ ਆਪਣੇ ਸਮਾਜ ਨੂੰ ਤੇ ਉਹਨਾਂ ਨੂੰ ਦੇਖ ਕੇ ਬਸ ਆਪਣੇ ਪਰਿਵਾਰ ਦੇ ਵਿੱਚ ਜਿਹੜੀਆਂ ਕਿਸੇ ਨੂੰ ਕੁਛ ਮੁਸ਼ਕਲ ਆਉਂਦੀਆਂ ਨੇ ਉਹ ਆਪਣੀਆਂ ਠੀਕ ਕਰ ਲੈਣ ਔਰ ਇਸ ਫਿਲਮ ਤੋਂ ਮੈਸੇਜ ਲੈ ਕੇ ਆਪਣੇ ਘਰੇ ਆਉਣ।
ਤੇ ਮੈਨੂੰ ਦੱਸੋ ਵੀ ਇਹ ਜਿਹੜਾ ਸ਼ੂਟ ਹੋਇਆ ਕਿੱਥੇ ਕਿੱਥੇ ਸ਼ੂਟ ਹੋਇਆ ਵਾ ਤੇ ਕਿੱਥੇ ਸ਼ੂਟ ਕੀਤਾ ਜਾ?
ਇਹ ਸਾਡਾ ਸ਼ੂਟ ਰੋਪੜ ਹੋਇਆ ਜੀ। ਜੀ।
ਠੀਕ ਹੈ। ਤੇ ਮੈਨੂੰ ਦੱਸੋ ਵੀ ਜਿਵੇਂ ਅਸੀਂ ਦੇਖਦੇ ਵੀ ਜ਼ਿਆਦਾਤਰ ਆਮ ਘਰਾਂ ਦੀ ਕਹਾਣੀ ਆ, ਨੂੰਹ ਸੱਸ ਦੀ ਲੜਾਈ ਨੂੰ ਲੈ ਕੇ ਕੀ ਕਹਿਣਾ ਚਾਹੋਗੇ? ਇਸ ਚੀਜ਼ ਨੂੰ ਲੈ ਕੇ ਕੋਈ ਮੈਸੇਜ ਦਿੱਤਾ ਜਾਂਦਾ ਇਸ ਚੀਜ਼ ਨੂੰ ਲੈ ਕੇ, ਕੀ ਕਹਿਣਾ ਚਾਹੋਗੇ?
ਹਾਂਜੀ, ਮੈਸੇਜ ਹੈ ਇਹਦੇ ਵਿੱਚ ਇਸ ਸਮਾਜ ਨੂੰ ਇੱਕ ਜਿਹੜਾ ਇੱਕ ਨੂੰਹ ਸੱਸ ਦਾ ਰਿਸ਼ਤਾ ਬੜਾ ਕਹਿੰਦੇ ਕਿ ਬੜਾ ਲੜਾਈ ਝਗੜੇ ਵਾਲਾ ਹੁੰਦਾ ਜਾਂ ਨੋਕ ਝੋਕ ਵਾਲਾ ਹੁੰਦਾ, ਉਹ ਤਾਂ ਚਲੋ ਇੱਕ ਹਰ ਘਰ ਦੀ ਕਹਾਣੀ ਹੈ। ਅਸੀਂ ਉਹੀ ਦਿਖਾਇਆ ਵੀ ਕਿਵੇਂ ਉਹਨਾਂ ਨੂੰ ਤੁਸੀਂ ਠੀਕ ਕਰ ਸਕਦੇ ਆ ਤੇ ਬਸ ਫਿਲਮ ਦੇਖੋ ਤੁਸੀਂ ਆਪ ਹੀ ਬਾਰੇ ਸਾਰੀਆਂ ਚੀਜ਼ਾਂ ਦੇਖ ਲਓਗੇ ਵਿੱਚ।
ਇਹ ਲੱਗਦਾ ਨਹੀਂ ਵੀ ਜਿਵੇਂ ਨੂੰਹ ਸੱਸ ਦੇ ਰਿਸ਼ਤੇ ਵਿੱਚ ਮੁੰਡਾ ਜਿਹੜਾ ਅਹਿਮ ਰੋਲ ਹੁੰਦਾ ਵਾ, ਉਹ ਜੇ ਮਾਂ ਦੀ ਗੱਲ ਕਰਦਾ ਤੇ ਮਾਂ ਤੋਂ ਬੁਰਾ ਬਣਦਾ, ਜੇ ਉਹ ਘਰ ਦੀ ਗੱਲ ਕਰਦਾ ਘਰ ਦੀ ਤੋਂ ਬੁਰਾ ਬਣਦਾ, ਕਿ ਲੱਗਦਾ ਨਹੀਂ ਦੋਵਾਂ ਵਿੱਚ ਫਸ ਜਾਂਦਾ ਇਹ ਮੁੰਡਾ?
ਨਹੀਂ, ਉਹ ਮੁੰਡੇ 'ਤੇ ਡਿਪੈਂਡ ਕਰਦਾ ਕਿ ਉਹਨੇ ਕਿਵੇਂ ਮਾਹੌਲ ਨੂੰ ਠੀਕ ਕਰਨਾ ਆਪਣੇ ਘਰ ਦੇ ਵਿੱਚ ਰਹਿ ਕੇ, ਤੇ ਇਹਦੇ ਵਿੱਚ ਮੈਂ ਤਾਂ ਹੀ ਕਿੱਦਾਂ ਮੈਨੇਜ ਕਰ ਰਿਹਾ, ਕਿਵੇਂ ਮਾਂ ਨੂੰ ਵੀ ਠੀਕ ਰੱਖਣਾ ਹੈ, ਵਾਈਫ ਨੂੰ ਵੀ ਠੀਕ ਰੱਖਣਾ ਹੈ, ਕੋਸ਼ਿਸ਼ ਕੀਤੀ ਹੈ। ਬਾਕੀ ਤੁਸੀਂ ਜਦੋਂ ਸਿਨੇਮਾ 'ਚ ਜਾਓਗੇ ਤਾਂ ਤੁਸੀਂ ਖੁਦ ਦੇਖੋ ਤੇ ਇੰਜੋਏ ਕਰੋ।
ਠੀਕ ਹੈ। ਗੀਤ ਦੀ ਗੱਲ ਕਰੀਏ, ਤੁਸੀਂ ਗਾਇਕੀ ਨੂੰ ਲੈ ਕੇ ਤੁਹਾਡੀ ਦੂਸਰੀ ਫਿਲਮ ਆ ਰਹੀ ਆ, ਇਹ ਚੀਜ਼ ਆ, ਤੇ ਕਿਹੜੇ ਕਿਹੜੇ ਗੀਤ ਤੁਸੀਂ ਇਹ 'ਚ ਗਾਏ ਨੇ, ਕਿ ਦੋ ਲਾਈਨਾਂ ਜ਼ਰੂਰ ਸਾਂਝੀ ਕਰ ਦਿਓ ਗੀਤ।
ਜੀ, ਇਹ ਮੈਂ ਗਾਏ ਨੇ, ਇਹਦੇ 'ਚ ਪਰੀਆਂ ਦੀ ਰਾਣੀ ਗਾਇਆ, ਬਾਕੀ ਸਾਰੇ ਫਿਲਮ ਗਾਣੇ ਫਿਲਮਾਏ ਗਏ ਨੇ ਸਾਡੇ ਮੇਰੇ ਤੇ ਤਨਵੀ ਤੇ। ਸੋ ਆਪਣਾ ਸੱਸ ਕੁੱਟਣੀ 2 7 ਜੂਨ ਨੂੰ ਅੱਜ ਰਿਲੀਜ਼ ਹੋ ਚੁੱਕੀ ਹੈ, ਸੋ ਸਾਰੇ ਜਣੇ ਜ਼ਰੂਰ ਜਾਓ ਤੇ ਸਾਡੀ ਫਿਲਮ ਨੂੰ ਪਿਆਰ ਦਿਓ।
ਤੇ ਮੈਂ ਤਾਂ ਆਪ ਨਹੀਂ ਜਾਂਦੇ ਜਾਂਦੇ ਗੀਤ ਜ਼ਰੂਰ ਦੋ ਲਾਈਨਾਂ ਜ਼ਰੂਰ ਸਾਂਝੀ ਕਰ ਦਿਓ ਸਾਡੇ ਦਰਸ਼ਕਾਂ ਜਿਹੜੀ ਤੁਹਾਡੀ ਫਿਲਮ ਦਾ ਗੀਤ ਹੈ ਜਿਹੜੇ।
ਪਰੀਆਂ ਦੇ ਦੇਸੋਂ ਆਈਏ ਪਰੀਆਂ ਦੀ ਰਾਣੀਏ ਨੀ, ਰਾਜਕੁਮਾਰ ਆਇਆ ਵਿਆਹੁਣ ਲਈ, ਤੂੰ ਬਲਾ ਦੀ ਸੋਹਣੀ ਹਾਏ ਨੀ, ਤੇਰਾ ਕੋਈ ਤੋੜ ਹੈ ਨੀ, ਤੈਨੂੰ ਚੰਨ ਤਾਰੇ ਆਪ ਆਏ ਸਜਾਉਣ ਲਈ। Thank you.
ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਮਹਿਤਾਬ ਨਾਲ। ਤੁਸੀਂ ਦੇਖਿਆ ਵੀ ਜਿਹੜੇ ਨੀ ਸੱਸ ਕੁੱਟਣੀ 2 ਦੇ ਜਿਹੜੇ ਕਿ ਹੀਰੋ ਨੇ ਅਤੇ ਉਹਨਾਂ ਸੁਨੇਹਾ ਵੀ ਦਿੱਤਾ ਵੀ ਵੱਧ ਤੋਂ ਵੱਧ ਚੜ੍ਹ ਕੇ ਇਸ ਫਿਲਮ ਨੂੰ ਦੇਖਿਆ ਜਾਵੇ ਅਤੇ ਇੱਕ ਘਰੇਲੂ ਫਿਲਮ ਜਿਹੜੀ ਆ। ਹੁਣ ਗੱਲਬਾਤ ਕਰਾਂਗੇ ਜਿਹੜੇ ਕਿ ਸੱਸ ਦਾ ਰੋਲ ਨਿਭਾ ਰਿਹਾ ਅਨੀਤਾ ਦੇਵਗਨ ਜੀ ਸਾਡੇ ਨਾਲ ਨੇ। ਅਨੀਤਾ ਦੇਵਗਨ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਬਹੁਤ ਸ਼ੁਕਰੀਆ ਤੁਹਾਡਾ ਵੀਰੇ।
ਕਿਸ ਤਰ੍ਹਾਂ ਦੇ ਨੂੰਹ ਸੱਸ ਦਾ ਇੱਕ ਲੜਾਈ ਜਿਹੜੀ ਆ ਪਰਦੇ ਤੇ ਲੈ ਕੇ ਆਏ ਹੋ, ਕਿਸ ਤਰ੍ਹਾਂ ਦੇਖਦੇ ਹੋ ਚੀਜ਼ ਨੂੰ, ਕੀ ਕਹਿਣਾ ਚਾਹੋਗੇ ਬਾਰੇ?
ਇਹ ਤਾਂ ਉਹ ਲੜਾਈ ਹੈ ਜਿਹੜੀ ਯੁੱਗਾਂ ਤੋਂ ਚੱਲ ਰਹੀ ਹੈ ਤੇ ਯੁੱਗਾਂ ਤੱਕ ਮੈਨੂੰ ਲੱਗਦਾ ਚੱਲਦੀ ਰਹੇਗੀ, ਕਿਉਂਕਿ ਭਾਵੇਂ ਅਸੀਂ ਜਿੰਨੇ ਮਰਜ਼ੀ ਐਜੂਕੇਟਡ ਹੋ ਜਾਈਏ, ਭਾਵੇਂ ਅਸੀਂ ਜਿੰਨੇ ਮਰਜ਼ੀ ਮੋਹ ਪਿਆਰ ਕਰਨ ਵਾਲੀਆਂ ਸੱਸਾਂ ਬਣ ਜਾਈਏ, ਪਰ ਫਿਰ ਵੀ ਇਹ ਕੋਈ ਗਰੰਟੀ ਨਹੀਂ ਹੈਗੀ ਕਿ ਤੁਹਾਨੂੰ ਨੂੰਹਾਂ ਵੀ ਓਨਾ ਹੀ ਪਿਆਰ ਕਰਨ ਵਾਲੀਆਂ ਮਿਲਣਗੀਆਂ, ਹੈ ਨਾ? ਸੋ ਇਹ ਸਿਲਸਿਲੇ ਤੇ ਚੱਲਦੇ ਰਹਿਣੇ। ਹਾਂ, ਇਹ ਕਿ ਜ਼ਹਿਰ ਥੋੜ੍ਹਾ ਥੋੜ੍ਹਾ ਘਟਦਾ ਜਾਏਗਾ।
ਪਰ ਕੀ ਲੱਗਦਾ ਨਹੀਂ ਇਹ ਇਸ ਤਰ੍ਹਾਂ ਦਾ ਜਿਹੜਾ ਜ਼ਹਿਰ ਆ ਇਹ ਘਟਣਾ ਚਾਹੀਦਾ? ਕਿਉਂਕਿ ਨੂੰਹ ਸੱਸ ਹਮੇਸ਼ਾ ਜਿਹੜਾ ਇਹ ਰਿਸ਼ਤਾ ਅਸੀਂ ਦੇਖਦੇ ਹਾਂ ਵੀ ਕੜਵਾ ਜਿਹਾ ਵਰਗਾ ਵਾ, ਕਦੀ ਨੂੰਹ ਤੇਜ਼ ਹੁੰਦੀ ਆ, ਕਦੀ ਸੱਸ ਤੇਜ਼ ਹੁੰਦੀ ਆ। ਜੇ ਸੱਸ ਭਲੀ ਮਾਨਸ ਮਿਲਦੀ ਤਾਂ ਨੂੰਹ ਤੇਜ਼ ਮਿਲ ਜਾਂਦੀ ਆ। ਇਹਦੇ ਵਿੱਚ ਮੁੰਡਾ ਜਿਹੜਾ ਦੋਵਾਂ ਦਾ ਉਹ ਵੀ ਪੀਸਿਆ ਜਾਂਦਾ ਦੋਵਾਂ ਵਿੱਚ, ਕਿਸ ਤਰ੍ਹਾਂ ਦੇਖਦੇ ਹੋ?
ਬਿਲਕੁਲ ਸਹੀ ਗੱਲ ਹੈ, ਉਹਦੇ ਵਿਚਾਰੇ ਦਾ ਤਾਂ ਕਚੂਮਰ ਬਣ ਜਾਂਦਾ ਵਿੱਚ। ਪਰ ਮੈਨੂੰ ਲੱਗਦਾ ਹੈ ਕਿ ਜ਼ਹਿਰ ਥੋੜ੍ਹਾ ਘੱਟ ਹੋਣਾ ਚਾਹੀਦਾ। ਮੈਨੂੰ ਲੱਗਦਾ ਕੁਛ ਨਾ ਰਿਸ਼ਤਿਆਂ ਨੂੰ ਲੈ ਕੇ ਸਾਡੇ ਧਾਰਨਾਵਾਂ ਹੀ ਬਣ ਗਈਆਂ ਕਿ ਜੇ ਕੋਈ ਜੀਜਾ ਤੇ ਮਤਲਬ ਇਹਨੇ ਸਿਆਪਾ ਪਾਉਣਾ ਹੀ ਪਾਉਣਾ, ਜੇ ਫੁੱਫੜ ਆ ਤੇ ਇਹਨੇ ਪਰੇਸ਼ਾਨ ਕਰਨੋਂ ਨਹੀਂ ਹਟਣਾ, ਇਹਨੇ ਸਿਫਾਰਸ਼ਾਂ ਕਰਨੋਂ ਨਹੀਂ ਹਟਣਾ, ਹੈ ਨਾ? ਜੇ ਦਰਾਣੀ ਜਠਾਣੀ ਆ ਤੇ ਇਹਨਾਂ ਨੇ ਮਤਲਬ ਲੜਨਾ ਹੀ ਲੜਨਾ। ਅਸੀਂ ਨਾ ਬਚਪਨ ਤੋਂ ਹੀ ਸਾਡੇ ਅੰਦਰ ਨਾ ਇਹ ਚੀਜ਼ਾਂ ਘਰ ਦੇ ਵਿੱਚ ਭਰਨੀਆਂ ਸ਼ੁਰੂ ਕਰ ਦਿੱਤੀਆਂ ਜਾਂਦੀਆਂ। ਇਹੀ ਕਾਰਨ ਹੈ ਕਿ ਅਸੀਂ ਵੱਡੇ ਹੋ ਕੇ ਨਾ ਉਹ ਚੀਜ਼ਾਂ ਸਾਡੇ ਅੰਦਰੋਂ ਨਿਕਲਦੀਆਂ ਨਹੀਂ। ਮੈਨੂੰ ਲੱਗਦਾ ਕਿ ਮਾਵਾਂ ਨੂੰ ਸਭ ਤੋਂ ਵੱਡਾ ਰੋਲ ਅਦਾ ਕਰਨਾ ਚਾਹੀਦਾ, ਹਰ ਰਿਸ਼ਤੇ ਨੂੰ ਉਹਦੀ ਥਾਂ ਦੇਣੀ ਚਾਹੀਦੀ ਹੈ, ਪਿਆਰ ਸਤਿਕਾਰ ਸ਼ੁਰੂ ਤੋਂ ਬਚਪਨ ਤੋਂ ਹੀ ਨਿਆਣਿਆਂ ਨੂੰ ਆਪਾਂ ਇਹ ਚੀਜ਼ਾਂ ਸਿਖਾਵਾਂਗੇ ਨਾ, ਤੇ ਫਿਰ ਵੱਡਿਆਂ ਹੁੰਦਿਆਂ ਹੁੰਦਿਆਂ ਉਹ ਗਰੋ ਨਹੀਂ ਹੋਣਗੀਆਂ ਉਹਨਾਂ ਦੇ ਅੰਦਰ।
ਕੀ ਲੱਗਦਾ ਨਹੀਂ ਹਮੇਸ਼ਾ ਜਿਹੜਾ ਇਹ ਪਿਆਰ ਆ ਜਾਂ ਨੂੰਹ ਸੱਸ ਦੀ ਲੜਾਈ ਆ, ਅਸੀਂ ਅਕਸਰ ਦੇਖਦੇ ਵੀ ਲੋਕਾਂ ਦੇ ਘਰਾਂ ਦੇ ਘਰ ਬਰਬਾਦ ਵੀ ਕਰ ਦਿੰਦੀ ਹੈ ਚੀਜ਼ ਨੂੰ ਲੈ ਕੇ। ਤੇ ਹਮੇਸ਼ਾ ਲੋਕ ਇਹ ਵੀ ਦੇਖਦੇ ਨੇ ਵੀ ਜਾਂ ਸੱਸ ਉੱਥੇ ਲੋਕੀ ਲੜਕੀ ਵਿਆਹੁੰਦੇ ਜਿੱਥੇ ਸੱਸ ਨਾ ਆਵੇ, ਕਹਿੰਦੇ ਫੋਟੋ ਟੰਗੀ ਹੋਣੀ ਚਾਹੀਦੀ ਆ। ਇਸ ਤਰ੍ਹਾਂ ਲੋਕਾਂ ਨੇ ਬੜਾ ਬੜਾ ਧਾਰਨਾ ਆਉਂਦੀ ਹੈ ਚੀਜ਼ ਨੂੰ ਲੈ ਕੇ। ਕੀ ਲੱਗਦਾ ਨਹੀਂ ਇਹ ਚੀਜ਼ ਵੀ ਜਿਹੜੀ ਆ ਸਾਡੇ ਆਉਣ ਵਾਲੀ ਪੀੜ੍ਹੀਆਂ ਵਿੱਚ ਜਿਹੜੇ ਸਵਾਲ ਹੈ?
ਨਹੀਂ, ਦੇਖੋ, ਜਿਉਂ-ਜਿਉਂ ਅਸੀਂ ਛੋਟੇ ਪਰਿਵਾਰਾਂ ਵਿੱਚ ਜਾ ਰਹੇ ਹਾਂ ਨਾ, ਮਤਲਬ ਇੱਕ ਇੱਕ ਬੱਚਾ, ਫਿਰ ਅਗਾਂਹ ਇੱਕ ਇੱਕ ਨੂੰਹ ਆਈ, ਤੇ ਉਹ ਇਹੋ ਜਿਹੇ ਪਰਿਵਾਰ ਕਿ ਜਿਹੜੇ ਬਹੁਤ ਅਸੀਂ ਜੁਆਇੰਟ ਫੈਮਿਲੀ ਵਾਲਾ ਕਲਚਰ 'ਚੋਂ ਆਏ ਹਾਂ, ਤਾਂ ਹੁਣ ਅਗਾਂਹ ਜਾ ਕੇ ਕੀ ਰਹਿ ਗਿਆ, ਦੋ ਦੋ ਤਿੰਨ ਤਿੰਨ ਜੀਅ ਆ ਘਰਾਂ ਦੇ ਵਿੱਚ। ਰਿਸ਼ਤੇ ਤਾਂ ਸਾਰੇ ਹੋਣੇ ਚਾਹੀਦੇ। ਹੁਣ ਕਿੰਨੀ ਵੱਡੀ ਇਹ ਮਿਸਟੇਕ ਹੋਊਗੀ ਕਿ ਜੇ ਜਿਨ੍ਹਾਂ ਦਾ ਇੱਕੋ ਪੁੱਤ ਆ, ਉਹਨਾਂ ਦੀ ਕੋਈ ਭੂਆ ਹੀ ਨਹੀਂ ਹੋਣੀ ਨਿਆਣਿਆਂ ਦੀ, ਹੈ ਨਾ? ਤੇ ਇਸੇ ਤਰ੍ਹਾਂ ਜੇ ਇੱਕ ਧੀ ਆ ਤੇ ਉਹਨਾਂ ਦੀ ਕੋਈ ਮਾਸੀ ਨਹੀਂ ਹੋਣੀ। ਕਿੰਨੇ ਰਿਸ਼ਤੇ ਜਿਹੜੇ ਨੇ ਸਾਡੀ ਜ਼ਿੰਦਗੀ 'ਚੋਂ ਖਤਮ ਹੋ ਗਏ। ਨਾਨਕੇ ਕਿੱਥੇ ਜਾਇਆ ਕਰਨਗੇ ਨਿਆਣੇ, ਭੂਆ ਪਿੰਡ ਕਿੱਥੇ ਜਾਇਆ ਕਰਨਗੇ ਨਿਆਣੇ? ਕਿੰਨੀਆਂ ਚੀਜ਼ਾਂ ਅਸੀਂ ਗਵਾ ਰਹੇ ਹਾਂ। ਸੋ ਮੈਨੂੰ ਲੱਗਦਾ ਹੈ ਕਿ ਬਹੁਤੀਆਂ ਵਧੀਆ ਚੀਜ਼ਾਂ ਨਹੀਂ ਆ। ਹਰ ਇੱਕ ਰਿਸ਼ਤਾ ਜਿਹੜਾ ਉਹਦੀ ਆਪਣੀ ਗਰੇਸ ਆ, ਉਹ ਤੁਹਾਨੂੰ ਇੱਕ ਵੱਖਰੀ ਤਰ੍ਹਾਂ ਨਾਲ ਪਿਆਰ ਕਰਦਾ, ਤੁਹਾਨੂੰ ਐਜ਼ ਏ ਹਿਊਮਨ ਬੀਇੰਗ ਉਹ ਰਿਚ ਕਰਦਾ, ਹੋਰ ਜ਼ਿਆਦਾ ਐਨਹਾਂਸ ਕਰਦਾ, ਤੇ ਉਹ ਹਰ ਰਿਸ਼ਤਾ ਹੋਣਾ ਚਾਹੀਦਾ।
ਅਸੀਂ ਦੇਖਿਆ ਅਨੀਤਾ ਦੇਵਗਨ ਦੇ ਅੱਗੇ ਵੀ ਪੰਜਾਬੀ ਇੰਡਸਟਰੀ 'ਚ ਬੜਾ ਅਹਿਮ ਰੋਲ ਆ, ਮਾਂ ਦਾ ਰੋਲ ਕੀਤਾ ਵਾ, ਭੈਣ ਦਾ ਰੋਲ ਕੀਤਾ ਵਾ, ਪਤਨੀ ਦਾ ਰੋਲ ਕੀਤਾ ਵਾ, ਸੱਸ ਦਾ ਰੋਲ ਕਰਕੇ ਕਿਸ ਤਰ੍ਹਾਂ ਲੱਗਾ ਤੁਹਾਨੂੰ?
ਸੱਸ ਦਾ ਇਸ ਤੋਂ ਪਹਿਲਾਂ ਵੀ ਕੀਤਾ ਸੀਗਾ ਰੱਬ ਦਾ ਰੇਡੀਓ, ਤੇ ਉਹ ਵੀ ਬੜਾ ਜ਼ਹਿਰੀਲਾ ਰੋਲ ਸੀਗਾ।
ਖਤਰਨਾਕ ਰੋਲ ਸੀ, ਮੈਂ ਤੁਹਾਡਾ ਵੇਖਿਆ, ਤੁਸੀਂ ਤੇ ਸਾਰੀ ਮੀਂਹ 'ਚ ਤੁਸੀਂ ਉਹ ਨੂੰਹ ਨੂੰ ਜਿਹੜਾ ਰਵਾ ਕੇ ਭੇਜਿਆ ਤੇ ਬੜਾ ਦਬਕਾ ਮਾਰਿਆ ਵੀ ਚਾਚੇ ਨੂੰ ਵੀ ਲੈ ਜਾ ਵਾਪਸ। ਉਹ ਮੈਂ ਵੀ ਫਿਲਮ ਦੇਖੀ ਆ, ਮੈਨੂੰ ਵੇਖ ਕੇ ਬੜਾ ਆਇਆ ਵੀ ਅਨੀਤਾ ਦੇਵਗਨ ਐਡਾ ਵਧੀਆ ਰੋਲ ਕਰ ਸਕਦੀ ਆ, ਇੰਨਾ ਸੱਸ ਇਸ ਤਰ੍ਹਾਂ ਕਰ ਸਕਦੀ ਆ।
ਅਸਲ 'ਚ ਉਦੋਂ ਤੱਕ ਨਾ ਮੈਂ ਜ਼ਿਆਦਾ ਕਾਮਿਕ ਰੋਲ ਕੀਤੇ ਸੀ ਜਾਂ ਸੋਸ਼ਲ ਕੀਤੇ ਸੀਗੇ, ਤੇ ਹੁਣ ਇਹ ਜਿਹੜਾ ਹੈਗਾ ਕਿ ਇਹਦੇ ਵਿੱਚ ਇੱਕ ਬੜਾ ਨੈਗੇਟਿਵ ਕਿਰਦਾਰ ਸੀਗਾ। ਮੈਨੂੰ ਆਪ ਨੂੰ ਨਹੀਂ ਸੀ ਉਮੀਦ ਕਿ ਮੈਂ ਇਹਨੂੰ ਥੋੜ੍ਹਾ ਠੀਕ ਠਾਕ ਨਿਭਾ ਪਾਊਂਗੀ, ਪਰ ਇਹ ਮੇਰੇ ਡਾਇਰੈਕਟਰ ਸਾਹਿਬ, ਸਾਡੇ ਰਾਈਟਰ ਸਾਹਿਬ ਐਂਡ ਸਾਡੇ ਸਾਰਾ ਗਰੁੱਪ ਜਿਹੜਾ ਕਲਾਕਾਰ ਹੈ, ਉਹਨਾਂ ਦੇ ਸਹਿਯੋਗ ਨਾਲ ਹੀ ਹੋ ਸਕਿਆ ਜੀ ਸਾਰਾ।
ਅਨੀਤਾ ਦੇਵਗਨ ਅਸਲ 'ਚ ਵੀ ਇਸ ਤਰ੍ਹਾਂ ਦਾ ਸੁਭਾਅ ਹੈ ਕਿ ਜਾਂ ਕਰੈਕਟਰ ਵਿੱਚ ਹੀ ਇਸ ਤਰ੍ਹਾਂ ਦਾ ਰੋਲ ਆਉਂਦੀ ਸਾਹਮਣੇ?
ਤੁਹਾਨੂੰ ਕੀ ਲੱਗਦਾ?
ਪਤਾ ਨਹੀਂ, ਮੈਨੂੰ ਵੀ ਡਰ ਲੱਗਦਾ ਜੀ ਲੱਗ।
ਮੇਰੇ ਵੱਲ ਵੇਖ ਕੇ ਹਰੇਕ ਬਹੁਤ ਸਾਰੇ ਲੋਕ ਇਹ ਕਹਿੰਦੇ ਕਿ ਉਹਨਾਂ ਨੂੰ ਡਰ ਲੱਗਦਾ, ਪਰ ਮੈਂ ਬਿਲਕੁਲ ਵੀ ਉਂਝ ਦੀ ਨਹੀਂ ਹਾਂ ਜੀ। ਉਹ ਤੇ ਕਿਰਦਾਰ ਹੁੰਦੇ ਨੇ, ਹੈ ਨਾ। ਤੁਸੀਂ ਮੇਰੀਆਂ ਕਮੇਡੀ ਫਿਲਮਾਂ ਵੀ ਵੇਖੀਆਂ, ਮੇਰੀਆਂ ਲਵਿੰਗ ਮਦਰ ਵਾਲੀਆਂ ਫਿਲਮਾਂ ਦੇਖੀਆਂ, ਸੋ ਉਹ ਤਾਂ ਅਲੱਗ-ਅਲੱਗ ਰੋਲ ਨੇ ਤੇ ਅਸੀਂ ਜੋ ਜ਼ਿੰਮੇਵਾਰੀ ਲੱਗਦੀ ਉਹ ਕਰ ਰਹੇ
ਪਰ ਕੀ ਲੱਗਦਾ ਨਹੀਂ ਪੰਜਾਬੀ ਇੰਡਸਟਰੀ ਜੇਕਰ ਅਨੀਤਾ ਦੇਵਗਨ ਨਹੀਂ ਹੋਈ ਤੇ ਫਿਲਮ ਅਧੂਰੀ ਲੱਗਦੀ ਆ? ਜਦੋਂ ਫਿਲਮ ਵਿੱਚ ਅਨੀਤਾ ਦੇਵਗਨ ਆਉਂਦੀ ਆ ਤੇ ਫਿਲਮ 'ਚ ਜਾਨ ਪੈ ਜਾਂਦੀ ਆ, ਰੂਹ ਫੂਕੀ ਜਾਂਦੀ ਆ ਅਤੇ ਦਿਲੋਂ ਇਸ ਤਰ੍ਹਾਂ ਦਾ ਜਿਹੜਾ ਤੁਸੀਂ ਜਿਹੜਾ ਐਕਟਿੰਗ ਕਰਦੇ ਹੋ, ਫਿਲਮ 'ਚ ਜਾਨ ਪੈ ਜਾਂਦੀ ਹੈ।
ਹਾਂ। ਨਹੀਂ, ਇਹੋ ਜਿਹੀ ਨਹੀਂ ਗੱਲ ਮੈਂ ਸਮਝਦੀ, ਪਰ ਇਹ ਹੈ ਕਿ ਅੱਛੇ ਕਲਾਕਾਰਾਂ ਨਾਲ ਨੈਚੁਰਲੀ ਸਿਨੇਮਾ ਸਾਡਾ ਹੋਰ ਜ਼ਿਆਦਾ ਰਿਚ ਹੋਇਆ। ਸਾਡੇ ਕੋਲ ਇਸ ਫਿਲਮ 'ਚ ਗੁਰਪ੍ਰੀਤ ਘੁੱਗੀ ਜੀ ਨੇ, ਨਿਰਮਲ ਰਿਸ਼ੀ ਮੈਮ ਨੇ, ਕਰਮਜੀਤ ਅਨਮੋਲ ਆ, ਹਾਰਬੀ ਸੰਘਾ, ਮਲਕੀਤ ਰੌਣੀ, ਬਹੁਤ ਸਾਰੇ ਆਰਟਿਸਟ ਨੇ, ਹਰ ਇੱਕ ਨੇ ਬੜਾ ਅੱਛਾ ਕੰਮ ਕੀਤਾ ਤੇ ਤੁਸੀਂ ਜਾ ਕੇ ਫਿਲਮ ਦੇਖਿਓ, ਤੁਹਾਨੂੰ ਬੜਾ ਮਜ਼ਾ ਆਏਗਾ।
ਸ਼੍ਰੀ ਦਰਬਾਰ ਸਾਹਿਬ ਆਏ ਸੀ, ਗੁਰੂ ਰਾਮਦਾਸ ਨਗਰੀ ਮੱਥਾ ਟੇਕਿਆ ਆ ਕੇ, ਕੀ ਕਹਿਣਾ ਚਾਹੋਗੇ, ਕਿੰਨਾ ਕੁ ਸਕੂਨ ਮਿਲਿਆ ਮਨ ਨੂੰ?
ਬਹੁਤ ਜ਼ਿਆਦਾ ਜੀ। ਮੈਨੂੰ ਲੱਗਦਾ ਕਿ ਜਦੋਂ ਅਸੀਂ ਅੰਦਰ ਐਂਟਰ ਕੀਤੇ ਨਾ ਤੇ ਉਹ ਇੰਨਾ ਸੋਹਣਾ ਸ਼ਬਦ ਲੱਗਾ ਨਾ, ਜਿਵੇਂ ਕਈ ਵਾਰੀ ਹੁੰਦਾ ਨਾ ਕਿ ਜਦੋਂ ਅਸੀਂ ਵਾਕ ਲੈਂਦੇ ਤਾਂ ਉਹ ਇੰਝ ਲੱਗਦਾ ਕਿ ਤੁਹਾਡੇ ਲਈ ਆ, ਤਾਂ ਉਹ ਸ਼ਬਦ ਇੰਨਾ ਸੋਹਣਾ ਲੱਗਾ ਨਾ, ਇੰਝ ਲੱਗਾ ਕਿ ਜਿਵੇਂ ਪਰਮਾਤਮਾ ਨੇ ਸਾਨੂੰ ਬਲੈਸਿੰਗਸ ਦਿੱਤੀਆਂ ਨੇ।
ਮਨ ਨੂੰ ਕਿੰਨਾ ਕੁ ਫਖਰ ਹੁੰਦਾ ਵਾ ਗੁਰੂ ਰਾਮਦਾਸ ਦੀ ਨਗਰੀ ਅੰਮ੍ਰਿਤਸਰ ਦੇ ਤੁਸੀਂ ਰਹਿਣ ਵਾਲੇ ਹੋ, ਕਿੰਨਾ ਕੁ ਚੰਗਾ ਲੱਗਦਾ ਜਦੋਂ ਇੰਨਾ ਮਾਣ ਮਿਲਦਾ ਵਾ ਪਰਦੇ 'ਤੇ ਵੀ ਇੰਨੇ ਲੋਕ ਪਿਆਰ ਕਰਦੇ ਆ ਤੁਹਾਨੂੰ?
ਇਹ ਮੇਰੇ ਰੱਬ ਦੀ, ਮੇਰੇ ਸੋਹਣੇ ਦਾਤੇ ਦੀ ਮੇਰੇ 'ਤੇ ਕਿਰਪਾ ਕਿ ਉਹਨਾਂ ਨੇ ਇੰਨਾ ਜ਼ਿਆਦਾ ਸਤਿਕਾਰ ਮੇਰੇ ਹਿੱਸੇ ਲਿਖਿਆ, ਪੰਜਾਬੀਆਂ ਦਾ ਇੰਨਾ ਪਿਆਰ ਮੇਰੇ ਹਿੱਸੇ ਲਿਖਿਆ। ਮੈਂ ਕਰਮਾਂ ਵਾਲੀ ਹਾਂ ਕਿ ਮੈਂ ਇਸ ਧਰਤੀ ਤੋਂ ਹਾਂ। ਮੈਂ ਬਹੁਤ ਕਰਮਾਂ ਵਾਲੀ ਹਾਂ ਕਿ ਤੁਸੀਂ ਸਾਰੇ ਮੈਨੂੰ ਇੰਨਾ ਪਿਆਰ ਕਰਦੇ ਹੋ।
ਤੇ ਮੈਨੂੰ ਦੱਸੋ ਵੀ ਤੁਹਾਡੀ ਵੀ ਇੱਕ ਸੱਸ ਹੈਗੀ ਆ, ਫਿਲਮ 'ਚ ਅਸੀਂ ਦੇਖਿਆ, ਉਹਦਾ ਵੀ ਤੁਹਾਡੇ 'ਤੇ ਕਿੰਨਾ ਕੁ ਸਦਕ, ਤੁਸੀਂ ਵੀ ਨੂੰਹ ਸੀ, ਤੁਹਾਡੇ 'ਤੇ ਕਿੰਨਾ ਕੁ ਅੱਪੜ ਕੀਤੀ ਸੀ, ਤੁਹਾਡੇ ਦਾ ਕਿੰਨਾ ਆਪਸ 'ਚ ਲੜਾਈ ਰਹੀ ਨਾ?
ਨਹੀਂ, ਕਦੀ ਵੀ ਨਹੀਂ। ਮੇਰੇ ਮਦਰ ਇਨ ਲਾ ਕਦੀ ਵੀ ਨਹੀਂ ਸੀ ਮੇਰੇ ਨਾਲ ਲੜੇ, ਤੇ ਮਤਲਬ ਉਹ ਮੈਨੂੰ ਇੰਨਾ ਜ਼ਿਆਦਾ ਪਿਆਰ ਕਰਨ ਲੱਗ ਪਏ ਸੀ ਵੀ ਆਪਣੇ ਮੁੰਡੇ ਨੂੰ ਵੀ ਨਹੀਂ ਸੀ ਓਨਾ ਕਰਦੇ। ਕਿ ਤੁਸੀਂ ਇਹ ਦੇਖੋ, ਜਿਵੇਂ ਮੈਂ 15 ਦਿਨਾਂ ਬਾਅਦ, 20 ਦਿਨਾਂ ਬਾਅਦ ਪਿੰਡ ਜਾਣਾ, ਉਹਨਾਂ ਨੇ ਪੇਟੀ 'ਚ ਪੈਸੇ ਰੱਖੇ ਹੁੰਦੇ ਸੀ ਤੇ ਉਹਨਾਂ ਨੇ ਆਪਣੇ ਮੁੰਡੇ ਨੂੰ ਵੇਖਣਾ, ਜਦੋਂ ਉਹ ਬਾਹਰ ਚਲਾ ਗਿਆ ਨਾ, ਫਿਰ ਉਹਨਾਂ ਨੇ ਪੇਟੀ ਖੋਲ੍ਹਣੀ, ਫਿਰ ਉਹਨੇ ਕਹਿਣਾ ਇੱਧਰ ਆ, ਮੈਨੂੰ ਨਾ ਵੱਖ ਵੱਖ ਕਰ ਦੇ, ਆਹ ਮੈਂ ਦੁੱਧ ਵਾਲੇ ਦੇ ਦੇਣੇ ਆ, ਮੈਂ ਰਾਸ਼ਨ ਵਾਲੇ ਦੇ ਦੇਣੇ ਈ, ਆਹ ਮੈਂ ਫਲਾਨੇ ਦੇ ਦੇਣੇ ਈ, ਹੈ ਨਾ, ਇਹ ਵੱਖ ਵੱਖ ਕਰਕੇ ਨਾ ਮੈਨੂੰ ਦੇ ਦੇ। ਤੇ ਜੇ ਕਿਸੇ ਨੇ ਆ ਜਾਣਾ, ਉਹਨਾਂ ਨੇ ਇੱਕਦਮ ਪੇਟੀ ਬੰਦ ਕਰਨੀ ਵੀ ਕੋਈ ਵੇਖ ਨਾ ਲਵੇ। ਤੇ ਮੇਰੇ ਹਸਬੈਂਡ ਨੇ ਕਹਿਣਾ ਵੀ ਇਹ ਤੇਰੀ ਧੀ ਆ ਕਿ ਤੇਰੀ ਨੂੰਹ ਆ, ਤੂੰ ਮੇਰੇ ਤੋਂ ਵੱਧ ਇਹਨੂੰ ਪਿਆਰ ਕਰਦੀ ਆ। ਸੋ ਇੰਝ ਦਾ ਰਿਸ਼ਤਾ ਸੀ ਮੇਰਾ।
ਤੇ ਉਹਨਾਂ ਨੂੰਹਾਂ ਸੱਸਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਜਿਹੜਾ ਤੁਹਾਡੀ ਫਿਲਮ ਰਾਹੀਂ, ਫਿਲਮ ਵੇਖ ਕੇ ਕਿ ਉਹਨਾਂ ਨੂੰ ਗਿਆਨ ਮਿਲੇ, ਜਾਂ ਕੀ ਅਪੀਲ ਕਰਨਾ ਚਾਹੋਗੇ?
ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਤੁਸੀਂ ਸਾਰੇ ਜਣੇ ਫਿਲਮ ਦੇਖਣ ਆਓ। ਤੁਹਾਡੇ ਬਹੁਤ ਸਾਰੀਆਂ ਚੀਜ਼ਾਂ ਜਿਨ੍ਹਾਂ ਦੇ ਤੁਹਾਨੂੰ ਕੋਈ ਜਵਾਬ ਨਹੀਂ ਹੈ, ਬਹੁਤ ਸਾਰੇ ਸਵਾਲ ਹੁੰਦੇ ਸਾਡੇ ਯੰਗ ਬੱਚਿਆਂ ਦੇ ਜਿਹੜੇ ਨੂੰਹ ਦੇ ਰੂਪ 'ਚ ਹੁੰਦੀਆਂ ਨੇ, ਤੁਹਾਨੂੰ ਬਹੁਤ ਸਾਰੀਆਂ ਚੀਜ਼ਾਂ ਦੇ ਹੱਲ ਮਿਲਣਗੇ, ਬਹੁਤ ਮਜ਼ਾ ਆਏਗਾ, ਮਨੋਰੰਜਨ ਮਿਲੇਗਾ, ਤੁਸੀਂ ਬਹੁਤ ਇੰਜੋਏ ਕਰੋਗੇ।
ਤੇ ਜਾਂਦੇ ਜਾਂਦੇ ਜਿਹੜਾ ਤੁਹਾਡਾ ਫਿਲਮ ਦਾ ਮਸ਼ਹੂਰ ਡਾਇਲਾਗ ਆ ਸੱਸ ਵਾਲਾ, ਜ਼ਰੂਰ ਬੋਲ ਸੁਣਾ ਦਿਓ, ਕਿਉਂਕਿ ਦਰਸ਼ਕ ਜਿਹੜੇ ਨੇ ਤੁਹਾਨੂੰ ਦੇਖਣੇ ਦੇਸਾਂ ਵਿਦੇਸ਼ਾਂ 'ਚ, ਕਿਉਂਕਿ ਅਨੀਤਾ ਦੇਵਗਨ ਦੇ ਮੂੰਹੋਂ ਜਿਹੜਾ ਡਾਇਲਾਗ ਨਿਕਲਦਾ ਉਹ 'ਚ ਜਾਨ ਪੈ ਜਾਂਦੀ ਆ ਤੇ ਅਸਲ ਜਿਹੜਾ ਚਿਹਰਾ ਉਹ ਸੁਣਾ ਦਿਓ।
ਸੱਪ 'ਚ ਇੱਕ ਸੱਸਾ ਹੁੰਦਾ ਤੇ ਸੱਸ 'ਚ ਦੋ, ਸੱਪ ਨਾਲੋਂ ਵੱਧ ਜ਼ਹਿਰ ਆ ਮੇਰੇ 'ਚ।
ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਜਿਹੜਾ ਸੱਸ ਦਾ ਰੋਲ ਨਿਭਾਇਆ ਵਾ ਜਿਹੜਾ ਕਿ ਅਨੀਤਾ ਦੇਵਗਨ ਨੇ, ਤੇ ਹੁਣ ਗੱਲਬਾਤ ਕਰਾਂਗੇ ਉਹਨਾਂ ਦੀ ਜਿਹੜੀ ਨੂੰਹ ਦੇ ਨਾਲ ਜਿਹੜਾ ਕਿ ਅਹਿਮ ਰੋਲ ਨਿਭਾ ਰਹੇ ਨੇ। ਇਸ ਤਰ੍ਹਾਂ ਦੇ ਦਿਓ ਮੈਮ ਪੱਲਵੀ ਦਾ, ਤੁਸੀਂ ਨੂੰਹ ਦਾ ਰੋਲ ਨਿਭਾਇਆ ਵਾ, ਨੂੰਹ ਸੱਸ ਦੀ ਕਿੰਨੀ ਕੁ ਲੜਾਈ ਦਿਖਾਈ ਗਈ?
ਦੇਖੋ ਜੀ, ਪਾਰਟ 1 'ਚ ਮੈਂ ਬੜੀ ਸਾਊ ਜੀ ਨੂੰਹ ਬਣ ਕੇ ਆਈ ਸੀਗੀ ਤੇ ਜਦੋਂ ਮੈਂ ਘਰ 'ਚ ਆਈ, 1.5-2 ਸਾਲ ਰਹੀ, ਮੈਂ ਦੇਖਿਆ ਕਿ ਮੇਰੀ ਸੱਸ ਤਾਂ ਬੜੀ ਕਪੱਤੀ ਹੈ। ਫਿਰ ਮੈਂ ਵੀ ਪਾਰਟ 2 'ਚ ਆਪਣੇ ਰੰਗ ਢੰਗ ਬਦਲ ਲਏ ਤੇ ਆਪਣੀ ਸੱਸ ਨੂੰ ਹੁਣ ਪੂਰੀ ਟੱਕਰ ਦੇ ਰਹੀ ਹਾਂ।
ਕਿਸ ਤਰ੍ਹਾਂ ਦੇ ਦਿਓ ਕਿ ਨੂੰਹ ਸੱਸ ਦੀ ਲੜਾਈ ਹੈ, ਘਰ ਘਰ ਦੀ ਕਹਾਣੀ ਅਸੀਂ ਦੇਖਿਆ ਵਾ, ਫਿਲਮ ਵਿੱਚ ਕੀ ਦਿਖਾਇਆ ਗਿਆ ਵਾ ਤੇ ਇਹਦੇ ਵਿੱਚ ਖਾਸ ਕਰਕੇ ਜਿਹੜਾ ਮੁੰਡਾ ਵਿਆਹ ਵਾਲਾ ਹੁੰਦਾ, ਜੇਕਰ ਮਾਂ ਦੀ ਗੱਲ ਕਰਦਾ ਤੇ ਮਾਂ ਦਾ ਬੁਰਾ ਬਣਦਾ, ਜੇ ਨੌ ਕੁੜੀ ਘਰ ਦੀ ਗੱਲ ਕਰਦਾ ਤੇ ਘਰ ਦੀ ਬੁਰਾ ਬਣਦਾ। ਕਿਸ ਤਰ੍ਹਾਂ ਦੇ ਲੱਗਦਾ ਨਹੀਂ ਦੋਵਾਂ ਵਿੱਚ ਪੀਸਿਆ ਜਾਂਦਾ ਕਿਤੇ?
ਬਿਲਕੁਲ, ਆਬਵੀਅਸਲੀ ਮੁੰਡਾ ਪਿਸਿਆ ਜਾਂਦਾ ਤੇ ਇਹ ਇੱਕ ਐਦਾਂ ਦਾ ਖੱਟਾ ਮਿੱਠਾ ਜਿਹਾ ਰਿਸ਼ਤਾ ਹੈ ਕਿ ਜਿਹਦੇ ਬਿਨਾਂ ਕਦੇ ਜ਼ਿੰਦਗੀ ਚੱਲ ਹੀ ਨਹੀਂ ਸਕਦੀ। ਤੇ ਇੱਕ ਨਾ ਇਨਸਿਕਿਉਰਿਟੀ ਦਾ ਪਾਰਟ ਹੁੰਦਾ ਹੈ ਕਿ ਸੱਸਾਂ ਨੂੰ ਲੱਗਦਾ ਕਿ ਅੱਜ ਤੱਕ ਤਾਂ ਇਹ ਬਚਪਨ ਤੋਂ ਮੰਮੀ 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 ਕਰਦਾ ਆਇਆ, ਹੁਣ ਬਸ ਜਿਸ ਦਿਨ ਵਿਆਹ ਹੋਣਾ ਅਗਲੀ ਸਵੇਰ ਉਹਨੇ ਮਾਂ ਦਾ ਨਾਮ ਨਹੀਂ ਲੈਣਾ, ਉਹਨੇ ਆਪਣੀ ਵਹੁਟੀ ਦਾ ਨਾਮ ਲੈਣਾ। ਸੋ ਬਸ ਇਹ ਜਿਹੜੀ ਇੱਕ ਥਾਂ ਦੀ ਜਿਹੜੀ ਉਹ ਹੁੰਦੀ ਹੈ ਨਾ ਇਨਸਿਕਿਉਰਿਟੀ ਛੋਟੀ ਜੀ, ਉਸੇ ਕਰਕੇ ਸਾਰੇ ਕਲੈਸ਼ ਹੁੰਦੇ ਨੇ ਈਗੋ ਵਾਲੇ। ਯਾ
ਅੱਛਾ, ਅਕਸਰ ਇਹਦੇ ਜ਼ਿਆਦਾਤਰ ਜਿਹੜੀਆਂ ਵੀ ਸੱਸਾਂ ਜਿਹੜੀਆਂ ਸੀ ਨੂੰਹ ਨੂੰ ਲੜਾਈ ਕਰਦੀਆਂ ਸੀ, ਨੂੰਹ ਨੂੰ ਮਾਰਦੀਆਂ ਕੁੱਟਦੀਆਂ ਸੀ, ਪਰ ਤੁਹਾਡੀ ਫਿਲਮ ਵੇਖਿਆ ਤੁਸੀਂ ਨੂੰਹ ਹੋ ਕੇ ਇੰਨਾ ਜ਼ਬਰਦਸਤ ਆਪਣੀ ਸੱਸ ਦਾ ਮੁਕਾਬਲਾ ਕਰ ਰਹੇ ਹੋ, ਕਿ ਲੱਗਦਾ ਨਹੀਂ ਜਿਹੜੀਆਂ ਫਿਲਮਾਂ ਵੇਖਣਗੀਆਂ ਨੂੰਹਾਂ, ਉਹਨਾਂ ਤੁਹਾਡੀ ਫਿਲਮ ਵੇਖ ਕੇ ਜਿਹੜਾ ਸ਼ਕਤੀ ਵਾਂਗ ਥੋੜ੍ਹਾ ਜਾਨ ਆ ਜਾਏਗੀ ਵੀ ਸਾਡੀ ਵੀ ਕੋਈ ਸਾਡੇ ਵੱਲ ਦੀ ਕੋਈ ਤਾਰੀਫ ਕਰ ਰਿਹਾ?
ਜੀ ਬਿਲਕੁਲ, ਮੈਨੂੰ ਲੱਗਦਾ ਹੈ ਕਿ ਨੂੰਹਾਂ ਵੀ ਕਿਸੇ ਤੋਂ ਘੱਟ ਨਹੀਂ ਹੁੰਦੀਆਂ, ਪਰ ਆਪਾਂ ਫਿਲਮ 'ਚ ਕਦੇ ਵੀ ਨੈਗੇਟਿਵ ਤਾਂ ਦਿਖਾਇਆ ਹੀ ਨਹੀਂ ਹੈ, ਕਿਉਂਕਿ ਨੀ ਮੈਂ ਸੱਸ ਕੁੱਟਣੀ ਸਾਡੇ ਪੰਜਾਬ ਦਾ ਵਿਰਸਾ ਹੈ। ਸੱਸ ਤੱਕ ਨਾ ਕਦੀ ਆਪਾਂ ਪਹਿਲਾਂ ਕੁੱਟੀ ਸੀ ਕਦੇ ਤੇ ਨਾ ਹੁਣ ਕੁੱਟੀ ਹੈ। ਤੇ ਜਦੋਂ ਸਾਰੇ ਫਿਲਮ ਦੇਖਣਗੇ ਤਾਂ ਉਦੋਂ ਪਤਾ ਲੱਗੇਗਾ ਕਿ ਜਿਹੜਾ ਨਾਜ਼ੁਕ ਜਿਹਾ ਰਿਸ਼ਤਾ ਹੈ ਨਾ, ਇਹਨੂੰ ਕਿਸ ਤਰੀਕੇ ਨਾਲ ਮੁਹੱਬਤ ਦੇ ਨਾਲ ਇਹਨੂੰ ਨਿਭਾਇਆ ਜਾਏ। ਸੋ ਕੁਛ ਨਾ ਕੁਛ ਵਧੀਆ ਹੀ ਐਂਟਰਟੇਨਮੈਂਟ ਦੇ ਜ਼ਰੀਏ ਲੈ ਕੇ ਜਾਣਗੇ ਸਾਰੇ।
ਮੈਨੂੰ ਦੱਸੋ ਇਹਦੇ ਸ਼ੂਟ ਕਿੱਥੇ ਕਿੱਥੇ ਹੋਇਆ ਵਾ ਤੇ ਜਿਵੇਂ ਤੁਹਾਡੀ ਦੂਸਰੀ ਫਿਲਮ ਹੈਗੀ ਆ, ਪਹਿਲੇ ਇਹਨੂੰ ਕਿੰਨਾ ਕੁ ਪਿਆਰ ਮਿਲਿਆ ਸੀ ਜਿਹੜੀ ਸੱਸ ਕੁੱਟਣੀ 1 ਨੂੰ ਤੇ 2 ਨੂੰ ਕਿੰਨਾ ਕੁ ਕਾਜ ਰਿਲੀਜ਼ ਅੱਜ ਹੋ ਗਈ ਆ, ਕਿੰਨਾ ਕੁ ਪਿਆਰ ਮਿਲੂਗਾ?
ਜੀ, ਪਾਰਟ 1 ਨੂੰ ਪਿਆਰ ਇੰਨਾ ਜ਼ਿਆਦਾ ਮਿਲਿਆ ਸੀ ਤਾਂ ਹੀ ਕਰਕੇ ਆਪਾਂ ਪਾਰਟ 2 ਬਣਾਈ ਤੇ ਅੱਜ ਸਾਡੀ ਫਿਲਮ ਰਿਲੀਜ਼ ਹੋਈ ਹੈ। ਆਪਾਂ ਸਵੇਰ ਤੋਂ ਦੇਖ ਰਹੇ ਹਾਂ ਬੁੱਕ ਮਾਈ ਸ਼ੋਅ ਤੇ, ਸੋ ਸਾਰੇ ਸ਼ੋਜ਼ ਹਾਊਸਫੁੱਲ ਜਾ ਰਹੇ ਹੈ। ਇਕੱਲੇ ਪੰਜਾਬ 'ਚ ਨਹੀਂ, ਦਿੱਲੀ ਤੋਂ ਵੀ ਬਹੁਤ ਵਧੀਆ ਹੁੰਗਾਰਾ ਮਿਲ ਰਿਹਾ ਹੈ, ਈਵਨ ਕਿ ਕੈਨੇਡਾ, ਆਸਟ੍ਰੇਲੀਆ, ਯੂਕੇ, ਮਤਲਬ ਸਾਰੇ ਪਾਸਿਓਂ ਬੜਾ ਪਿਆਰ ਮਿਲ ਰਿਹਾ। ਤੇ ਜੇ ਮੈਂ ਗੱਲ ਕਰਾਂ ਸ਼ੂਟਿੰਗ ਦੀ ਤਾਂ ਪੰਜਾਬ 'ਚ ਹੀ ਹੋਈ ਹੈ ਸ਼ੂਟਿੰਗ, ਰੋਪੜ ਦੇ ਆਸੇ-ਪਾਸੇ ਵਾਲੇ ਪਿੰਡਾਂ 'ਚ। ਇੱਕ ਗਾਣਾ ਸਾਡਾ ਸ਼ਿਮਲਾ 'ਚ ਵੀ ਹੋਇਆ ਹੈ।
ਜਿਵੇਂ ਤੁਸੀਂ ਕਿਹਾ ਵੀ ਪਿਆਰ ਤੇ ਸਾਰੇ ਬੰਨੇ ਮਿਲਦਾ, ਮੈਂ ਜਿਵੇਂ ਉਹ ਤੁਹਾਡੀ ਗੱਲ ਕਰਨ ਲੱਗਾ ਵੀ ਨੌ ਸੱਸਾਂ ਤੇ ਸਾਰੇ ਬੰਨੇ ਹੁੰਦੀਆਂ, ਚਾਹੇ ਕੈਨੇਡਾ ਅਮਰੀਕਾ ਵਾ, ਉੱਥੇ ਵੀ ਨੌ ਸੱਸਾਂ ਹੁੰਦੀਆਂ, ਸਾਰੇ ਬੰਨੇ ਤੁਹਾਡਾ ਪਿਆਰ ਮਿਲੂਗਾ।
ਹਾਂ ਬਿਲਕੁਲ, ਕਿਉਂਕਿ ਮੈਨੂੰ ਲੱਗਦਾ ਹੈ ਕਿ ਚਾਹੇ ਜਿੱਥੇ ਮਰਜ਼ੀ ਹੋਏ, ਦੁਨੀਆ ਦੇ ਕਿਸੇ ਕੋਨੇ 'ਚ ਚਲੇ ਜਾਓ ਤੁਸੀਂ, ਪਰ ਜਿਹੜਾ ਇਹ ਖੱਟਾ ਮਿੱਠਾ ਜਿਹਾ ਰਿਸ਼ਤਾ ਹੈ ਨਾ, ਉਹ ਸਾਰੇ ਪਾਸੇ ਕਾਮਨ ਹੀ ਹੈ।
ਅਨੀਤਾ ਦੇਵਗਨ ਜੀ ਦਾ ਰੋਲ ਕਰਕੇ ਕਿਸ ਤਰ੍ਹਾਂ ਚੰਗਾ ਲੱਗਾ, ਕਿੰਨੇ ਕੁ ਸਿੱਖਣ ਨੂੰ ਮਿਲਿਆ ਕੁਛ ਇਹਨਾਂ ਕੋਲੋਂ, ਇਹ ਤੇ ਇਹਨਾਂ ਨਾਲ ਸੱਸ ਦਾ ਰੋਲ ਨਿਭਾਇਆ ਵਾ, ਕਿੰਨਾ ਕੁ ਅਹਿਮ ਰੋਲ ਸੀ ਉਹ 'ਚ?
ਜੀ, ਬਹੁਤ ਅਹਿਮ ਰੋਲ ਹੈ ਉਹਨਾਂ ਦਾ। ਮੈਨੂੰ ਲੱਗਦਾ ਹੈ ਸਾਡੀ ਵਿਮਨ ਓਰੀਐਂਟਡ ਫਿਲਮ ਹੈ, ਨੂੰਹਾਂ ਤੇ ਸੱਸਾਂ ਦੀ ਹੀ ਇਹ ਫਿਲਮ ਹੈਗੀ ਹੈ ਤੇ ਮੈਨੂੰ ਹਮੇਸ਼ਾ ਹੀ ਬਹੁਤ ਵਧੀਆ ਲੱਗਦਾ ਮੈਮ ਨਾਲ ਕੰਮ ਕਰਕੇ। ਤੇ ਬਾਕੀ ਵੀ ਜਿੰਨੇ ਵੀ ਸਾਡੇ ਕਲਾਕਾਰ ਨੇ ਫਿਲਮ 'ਚ ਬਹੁਤ ਹੀ ਅਮੇਜ਼ਿੰਗ ਨੇ, ਉਹਨਾਂ ਤੋਂ ਬੜਾ ਕੁਝ ਸਿੱਖਣ ਨੂੰ ਮਿਲਦਾ ਹੈ।
ਠੀਕ ਹੈ, ਤੇ ਜਾਂਦੇ ਨਾਲ ਸੁਨੇਹਾ ਕੀ ਦੇਣਾ ਚਾਹੋਗੇ ਸਾਡੇ ਦਰਸ਼ਕ ਜਿਹੜੇ ਦੇਖ ਰਹੇ ਦੇਸਾਂ ਵਿਦੇਸ਼ਾਂ 'ਚ, ਕੀ ਅਪੀਲ ਕਰਨਾ ਚਾਹੋਗੇ ਖਾਸ ਕਰਕੇ ਉਹਨਾਂ ਨੂੰਹਾਂ ਨੂੰ ਜਿਨ੍ਹਾਂ ਨੂੰ ਸੱਸ ਜਿਹੜੀਆਂ ਤੰਗ ਕਰਦੀਆਂ ਹੁੰਦੀਆਂ ਵਾ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਜੀ, ਮੈਂ ਤਾਂ ਕਹੂੰਗੀ ਕਿ ਸੱਸਾਂ ਤੇ ਨੂੰਹਾਂ ਦੋਨੋਂ ਇਕੱਠੀਆਂ ਜਾ ਕੇ ਦੇਖੋ ਫਿਲਮ, ਤਾਂ ਤੁਹਾਨੂੰ ਪਤਾ ਲੱਗੂਗਾ ਕਿ ਐਕਚੁਅਲ 'ਚ ਰਿਸ਼ਤਾ ਕਿੱਦਾਂ, ਕਿਸ ਤਰੀਕੇ ਨਾਲ ਤੁਸੀਂ ਪਿਆਰ ਨਾਲ ਰਹਿ ਸਕਦੇ ਹੋ।
ਤੇ ਬਾਕੀ ਛੁੱਟੀਆਂ ਪੈ ਚੁੱਕੀਆਂ ਗਰਮੀਆਂ ਦੀਆਂ ਤੇ ਥੀਏਟਰ ਤੋਂ ਨਾਲੋਂ ਵੱਧ ਮੈਨੂੰ ਲੱਗਦਾ ਕੋਈ ਜਗ੍ਹਾ ਹੋਏਗੀ ਨਹੀਂ ਘੁੰਮਣ ਲਈ। ਏਸੀ ਲੱਗੇ ਨੇ ਉੱਥੇ, ਜਾਓ ਤੁਸੀਂ। ਤੇ ਫਿਲਮ ਸਾਡੀ ਹੋ ਚੁੱਕੀ ਹੈ ਰਿਲੀਜ਼, ਪਬਲਿਕ ਰਿਵਿਊਜ਼ ਵੀ ਬੜੇ ਵਧੀਆ ਮਿਲਦੇ ਪਏ ਹੈ। ਤਾਂ ਜਿਹੜਾ ਸਾਡਾ ਇਲੈਕਸ਼ਨ ਹੋਇਆ ਇਹਦੇ ਵਿੱਚ, ਉਹ ਵੀ ਤੁਸੀਂ ਦੇਖੋ ਕਿ ਕੌਣ ਜਿੱਤਦਾ, ਕੌਣ ਹਾਰਦਾ, ਐਂਡ ਉਹਦੇ ਨਾਲ ਨਾਲ ਤੁਹਾਨੂੰ ਹਾਰਰ ਕਾਮੇਡੀ ਵੀ ਦੇਖਣ ਨੂੰ ਮਿਲੂਗੀ। ਸੋ ਇਹ ਦੇਖਣੀ ਤਾਂ ਬਣਦੀ ਹੈ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਨੀ ਸੱਸ ਕੁੱਟਣੀ 2 ਦੀ ਜਿਹੜੀ ਫਿਲਮ ਸਟਾਰ ਕਾਸਟ ਸਾਡੇ ਅੰਮ੍ਰਿਤਸਰ ਸਾਹਿਬ ਆਈ ਹੈ। ਤੁਸੀਂ ਦੇਖਿਆ ਵੀ ਇਹਨਾਂ ਕਿਹਾ ਵੀ ਫਿਲਮ ਰਿਲੀਜ਼ ਹੋ ਚੁੱਕੀ ਆ ਅਤੇ ਦਰਸ਼ਕਾਂ ਨੂੰ ਅਪੀਲ ਕੀਤੀ ਹੈ ਵੀ ਇਸ ਫਿਲਮ ਨੂੰ ਜਾ ਕੇ ਥੀਏਟਰ ਵੀ ਦੇਖਿਆ ਜਾਵੇ ਅਤੇ ਵੱਧ ਤੋਂ ਵੱਧ ਪਿਆਰ ਦਿੱਤਾ ਜਾਵੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, Central Punjab TV ਲਈ।